ਨਾਭਾ ਵਿਖੇ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਜੱਸੀ ਸੋਹੀਆਵਾਲਾ ਦੇ ਘਰ ਇੱਕ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿੱਥੇ ਕਿ ਪੰਚਾਇਤ ਮੰਤਰੀ Tarunpreet Singh Sond ਵੱਲੋਂ ਸ਼ਿਰਕਤ ਕੀਤੀ ਗਈ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ Tarunpreet Singh Sond ਨੇ ਦਾਅਵਾ ਕੀਤਾ ਕਿ ਤਕਨੀਕੀ ਕਾਰਨਾਂ ਕਰਕੇ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਵਿੱਚ ਦੇਰੀ ਹੋਈ ਹੈ, ਜਿਸ ਨੂੰ ਅਗਸਤ ਤੱਕ ਪੂਰਾ ਕਰ ਲਿਆ ਜਾਵੇਗਾ ਤੇ ਜਲਦੀ ਹੀ ਪੰਜਾਬ ਵਿੱਚ ਦੋਵੇਂ ਚੋਣਾਂ ਕਰਵਾਈਆਂ ਜਾਣਗੀਆਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web T V ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਔਰ ਮੈਂ ਅਹ, ਗੱਲ ਸ਼ੁਰੂ ਕਰਨ ਤੋਂ ਪਹਿਲਾਂ ਵਧਾਈ ਦਿੰਦਾ ਸਾਡੇ ਵੀਰ ਮੇਰੇ ਨਾਲ ਬੈਠੇ ਨੇ, chairman district planning board Jassi Sohiawala ji, ਜਿਨ੍ਹਾਂ ਦੇ ਅੱਜ ਗ੍ਰਹਿ ਵਿਖੇ ਇੱਕ ਸਮਾਗਮ, ਖੁਸ਼ੀ ਦੇ ਸਮਾਗਮ ਤੇ ਆਪਾਂ ਸਾਰੇ ਜਣੇ ਇਕੱਤਰ ਹੋਏ। ਮੁਬਾਰਕਬਾਦ ਇਹਨਾਂ ਨੂੰ। ਸੋ ਤੁਸੀਂ ਸਵਾਲ ਪੁੱਛਿਆ ਲੋਕ ਕਿੱਦਾਂ ਦੇਖਦੇ ਨੇ। ਦੇਖੋ, ਪਹਿਲੀ ਸਰਕਾਰ ਹੈ ਦੇਸ਼ ਦੀ ਆਜ਼ਾਦੀ ਤੋਂ ਬਾਅਦ ਤੋਂ ਇਹ ਪੰਜਾਬ ਦੇ ਅੰਦਰ ਪਹਿਲੀ ਸਰਕਾਰ ਬਣੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ, ਜਿਹੜੀ ਆਮ ਲੋਕਾਂ ਦੀ ਸਰਕਾਰ ਹੈ ਔਰ ਜਿਹੜੀ ਇੱਕ ਗਰੀਬ ਦੀ ਬਾਂਹ ਫੜਨ ਵਾਲੀ ਸਰਕਾਰ ਹੈ, ਇੱਕ ਮੱਧ ਵਰਗੀ ਪਰਿਵਾਰਾਂ ਦੀ ਬਾਂਹ ਫੜਨ ਵਾਲੀ ਸਰਕਾਰ ਹੈ। ਔਰ ਅਸੀਂ ਪ੍ਰੋਮਿਸ ਕੀਤਾ ਕਿ ਅਸੀਂ ਹਰੇਕ ਸ਼ੋਬੇ ਨੂੰ, ਚਾਹੇ ਸਾਡੇ ਕਿਸਾਨ ਹੋਣ, ਚਾਹੇ ਵਪਾਰੀ ਹੋਣ, ਚਾਹੇ ਸਾਡਾ ਦਲਿਤ ਭਾਈਚਾਰਾ ਹੋਵੇ, ਚਾਹੇ ਸਾਡੇ ਬੀਸੀ ਭਾਈਚਾਰਾ ਹੋਵੇ, ਅਸੀਂ ਹਰ ਭਾਈਚਾਰੇ ਨੂੰ ਅਹ, ਬਰਾਬਰ ਇੱਜ਼ਤ, ਬਰਾਬਰ ਯਾਨੀ ਕਿ ਅਹ, ਮਤਲਬ ਕਿ ਬਰਾਬਰਤਾ ਦਾ ਅਸੀਂ ਇੱਕ ਅੱਖ ਨਾਲ ਦੇਖਦੇ ਹਾਂ। ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਮਾਜ ਦੇ ਵਿੱਚ ਅਸੀਂ ਉਹ ਫੈਸਿਲਿਟੀਆਂ ਦਈਏ ਜਿਹਦੇ ਨਾਲ ਸਮਾਜ ਨੂੰ ਇੱਕੋ ਜਿਹਾ ਜਿਹਾ ਫਾਇਦਾ ਹੋਵੇ, ਤਾਂ ਜੋ ਸਮਾਜ ਹੈ ਜਿਹੜਾ ਅਪਲਿਫਟ ਹੋਵੇ।
ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਚੋਣਾਂ ਕਿਉਂ ਨਹੀਂ ਕਰਾ ਰਹੀ? ਜੇਕਰ ਸਰਕਾਰ ਕਹਿੰਦੀ ਹੈ ਵੀ ਇਲੈਕਸ਼ਨ ਦਾ ਚਾਅ ਆ ਵਰਕਰ ਨੂੰ, ਤਾਂ ਦੋ ਸਾਲ ਬੀਤ ਚੁੱਕੇ ਨੇ, ਕਾਫੀ ਅ, ਲੋਕ ਮੰਗ ਕਰ ਰਹੇ ਨੇ ਵੀ ਇਹਦੀ ਜਿਹੜੀ ਬਲਾਕ ਸੰਮਤੀ ਚੋਣ।
ਨਹੀਂ ਨਹੀਂ, ਉਹਦੇ ਪਿੱਛੇ ਇੱਕ ਟੈਕਨੀਕਲ ਕਾਰਨ ਹੈ ਜਿਹੜਾ ਸ਼ਾਇਦ ਤੁਹਾਨੂੰ ਨਹੀਂ ਪਤਾ ਹੋਣਾ। ਸਾਡੇ ਕੋਲ ਲਗਾਤਾਰ ਪਿੰਡਾਂ ਦੀਆਂ ਪੰਚਾਇਤਾਂ ਸੀਗੀਆਂ ਜਿਹੜੀਆਂ, ਉਹ ਲਗਾਤਾਰ ਇਹ ਗੱਲ ਦੀ ਮੰਗ ਲੈ ਕੇ ਆ ਰਹੀਆਂ ਸੀ ਕਿ ਜੀ ਸਾਡੇ ਮੰਨ ਲਓ ਇੱਕ ਹਲਕਾ ਹੈ, ਇੱਕ ਹਲਕੇ ਦੇ ਮੰਨ ਲਓ ਅਹ, ਸੱਤਰ ਪਿੰਡ ਨੇ, ਉਹ ਸੱਤਰ ਪਿੰਡਾਂ ਚੋਂ ਪੰਜਾਹ ਪਿੰਡ ਤਾਂ ਪੈਂਦੇ ਸੀ ਇੱਕ ਹਲਕੇ 'ਚ, ਵੀਹ ਪਿੰਡ ਜਾਣੀ ਕਿ ਕਿਸੇ ਹੋਰ ਹਲਕੇ 'ਚ ਪੈਂਦੇ ਸੀ। ਉਹ ਕਹਿੰਦੇ ਉਹਦਾ ਕੋਈ ਪੰਜਾਬੀ ਕਹੀਏ ਕੋਈ ਖਸਮ ਕਸਾਈ ਨਹੀਂ ਸੀ ਬਣਦਾ। ਉਹ ਕਹਿੰਦੇ ਸਾਡੇ ਨਾਲ ਮਤਰੇਈ ਮਾਂ ਵਾਲਾ ਸਲੂਕ ਹੋਈ ਜਾਂਦਾ। ਜਿਹੜੇ ਪੰਜਾਹ ਪਿੰਡ ਹੁੰਦੇ ਨੇ, ਜੇ ਅਸੀਂ ਉਹ ਬੀਡੀਓ ਨੂੰ ਕਹਿੰਦੇ ਆ ਵੀ ਯਾਰ ਤੂੰ ਇਹਦਾ ਕੰਮ ਕਰਾਓ, ਕਹਿੰਦਾ ਮੇਰਾ ਅਧਿਕਾਰ ਨਹੀਂ, ਉਹਨੂੰ ਬੀਡੀਓ ਨੂੰ ਫੜੋ। ਉਹਨੂੰ ਬੀਡੀਪੀਓ ਨੂੰ ਕਹਿੰਦੇ ਆ ਵੀ ਤੂੰ ਕੰਮ ਕਰਾਓ, ਕਹਿੰਦਾ ਯਾਰ ਮੇਰਾ ਅਧਿਕਾਰ ਨਹੀਂ, ਤੁਸੀਂ ਤਾਂ ਉਸ ਹਲਕੇ ਚੋਂ ਹੋ। ਇੰਨੇ ਐਸਾ ਗੁੰਝਲਾਂ ਫਸ ਗਈਆਂ ਸੀਗੀਆਂ ਇਹ ਔਰ ਲੰਬੇ ਸਮੇਂ ਤੋਂ।
ਨੀਚੇ ਕਰੋ ਨੀਚੇ।
ਔਰ ਦੋ ਜ਼ਿਲ੍ਹੇ ਦੋ ਜ਼ਿਲ੍ਹੇ ਕੱਟ ਗਏ। ਦੋ ਜ਼ਿਲ੍ਹੇ ਕਿਵੇਂ? ਜਦੋਂ ਸ- ਸੰਗਰੂਰ ਚੋਂ ਮਲੇਰਕੋਟਲਾ ਕੱਟਿਆ ਤਾਂ ਦੋ ਜ਼ਿਲ੍ਹੇ ਤਾਂ ਵੈਸੇ ਹੀ ਜਾਣੀ ਕਿ ਆਪਸ ਦੇ ਵਿੱਚ ਉਹ ਜਿਹੜੇ ਸੀ ਉਹ ਉਹਨਾਂ ਦੀ ਉਹ ਹੋਣੀ ਸੀਗੀ, ਡੀਲਿਮਿਟੇਸ਼ਨ ਹੋਣੀ ਸੀਗੀ। ਫਿਰ ਅੱਠ ਬਲਾਕ ਆਈ ਜੇ ਸੀਗੇ ਜਿਹੜੇ ਪੂਰੇ ਪੰਜਾਬ ਦੇ ਜਿਹੜੇ ਡੀਲਿਮਿਟੇਸ਼ਨ ਚ ਆਏ ਹੋਏ ਸੀ। ਸੋ ਜਦੋਂ ਇੰਨੀ ਜ਼ਬਰਦਸਤ ਵੱਡੇ ਲੈਵਲ ਤੇ ਮੰਗਾਂ ਆਈਆਂ ਤਾਂ ਅਸੀਂ ਅਹ, ਸਾਰੀ ਇਹਦੇ ਤੇ ਪਹਿਲਾਂ ਲੀਗਲੀ ਰਾਏ ਲਿੱਤੀ ਹੈ।
ਲੀਗਲੀ ਰਾਏ ਲੈ ਕੇ ਵੀ ਆਪਾਂ ਇਹਦਾ ਕਿਵੇਂ ਕਰ ਸਕਦੇ ਹਾਂ। ਤਾਂ ਜਦੋਂ ਸਾਨੂੰ ਲੀਗਲੀ ਸਾਰਾ ਕਲੀਅਰ ਹੋ ਗਿਆ ਕਿ ਅਸੀਂ ਇਹਦੇ ਵਿੱਚ ਇਸ ਤਰ੍ਹਾਂ ਪ੍ਰੋਸੀਡ ਕਰ ਸਕਦੇ ਹਾਂ ਕਿ ਅਸੀਂ ਡੀਲਿਮਿਟੇਸ਼ਨ ਕਰ ਸਕਦੇ ਹਾਂ, ਤੇ ਅਸੀਂ ਫਿਰ ਕੋਰਟ ਦੇ ਵਿੱਚ ਹੁਣ ਕੋਰਟ ਚੋਂ ਅਸੀਂ ਅਨੁਮਤੀ ਲੈਣ ਲਈ ਅਸੀਂ ਕਹਿਤਾ ਤੇ ਕੋਰਟ ਨੇ ਵੀ, ਮਾਣਯੋਗ ਕੋਰਟ ਨੇ ਵੀ ਸਾਨੂੰ ਜਾਣੀ ਕਿ ਹਰੀ ਝੰਡੀ ਦੇ ਦੇਣੀ ਹੈ ਤੇ ਅਸੀਂ ਇਹ ਡੀਲਿਮਿਟੇਸ਼ਨ ਕਰਕੇ ਚੱਲ ਰਿਹਾ ਪ੍ਰੋਸੈਸ, ਆਲਰੇਡੀ ਆਨਗੋਇੰਗ ਪ੍ਰੋਸੈਸ ਹੈ। ਮੈਨੂੰ ਲੱਗਦਾ ਅਸੀਂ ਅਗਸਤ ਦੇ ਵਿੱਚ ਇਹਦੀਆਂ ਮੋਸਟ ਪ੍ਰੋਬਬਲੀ ਇਹਦੀਆਂ ਚੋਣਾਂ ਕਰਾਂਗੇ।
ਚੋਣਾਂ ਨਾਲ ਦੀ ਨਾਲ ਹੋਣਗੀਆਂ ਸਰ?
ਨਾਲ ਦੀ ਨਾਲ। ਸਾਡਾ ਤਾਂ ਪ੍ਰੋਸੈਸ ਹੈ, ਜਿੱਦਣ ਪ੍ਰੋਸੈਸ ਕੰਪਲੀਟ ਹੋ ਗਿਆ ਅਸੀਂ ਅਗਸਤ 'ਚ ਚੋਣਾਂ ਕਰਾ ਦਾਂਗੇ।